ਆ ਤੂੰ ਦੇਖ ਲੈ, ਬਿਨਾਂ ਗੱਲਬਾਤ ਤੋਂ ਸਾਡੇ ਨੌਜਵਾਨ ਦੇ ਉੱਤੇ ਬਰਫ਼ ਵਾਲਾ ਪਾਣੀ ਪਾ ਕੇ ਭਾਨੇ ਸਿੱਧੂ ਉੱਤੇ ਉਹਦੀ ਨਜਾਇਜ਼ ਕੁੱਟਮਾਰ ਹੋਈ ਆ। ਬਿਲਕੁਲ ਉਹ ਗਲਤ ਹੋਈ ਆ। ਕੋਈ ਉਹਦੇ ਤੇ ਇਹ ਝੂਠੇ ਦੋਸ਼ ਲਾਏ ਗਏ ਆ।
ਜੀ।
ਹਾਂ।
ਤੁਸੀਂ ਵੀ ਅੱਜ ਕੀੜਿਆਂ ਦੇ ਭੌਣ ਤੇ ਰੱਖੀ ਬੈਠੇ ਹੋ ਜੀ, ਤੁਸੀਂ ਵੀ ਫਿਰ ਕਿਤੇ ਉਹ ਭਾਨੇ ਸਿੱਧੂ ਵਾਲੀ ਬੀੜੀ ਤਾਂ ਨਹੀਂ ਲਾਉਣ ਲੱਗੇ ਵੀ ਉਹ ਤੇ ਬਰਫ਼ ਨਾਲ ਉਹਨੂੰ ਉਹ ਕਰਿਆ?
ਇਹ ਗੱਲ ਸੁਣੋ ਜੀ, ਜਦੋਂ ਇਹ ਨੌਜਵਾਨਾਂ ਨੇ ਅਸੀਂ ਲਿਆ ਕੇ ਰੱਖੀ ਆ, ਇਹ ਕੁਦਰਤ ਵਾਲੀ ਨੇ ਧਰਾਤੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਕੀੜਿਆਂ ਦੇ ਭੌਣ ਤੇ ਡਿੱਗ ਗਈ। ਇਹ ਤਾਂ ਪ੍ਰਮਾਤਮਾ ਜਾਣੀ ਜਾਣਾ, ਉਹਨੇ ਧਰਾਈ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਹਿਸਾਬ ਨਾਲ ਦਬਦਬਾ ਬਣਾਉਣਾ ਚਾਹੁੰਦਾ, ਜਿਵੇਂ ਲੋਕਾਂ ਨੇ ਜਿਵੇਂ ਕਹਿੰਦੇ ਸੀ ਨਾ ਵੀ ਇਹ ਸਿੱਟ ਤੇ ਵੱਡੇ ਵੱਡੇ ਬੋਹੜ ਸਿੱਟ ਤੇ, ਫਲਾਣਾ ਸਿੱਟ ਤੇ, ਆਉਣ ਵਾਲੇ ਸਮੇਂ 'ਚ ਲੋਕ ਇਹਨਾਂ ਤੋਂ ਬਹੁਤ ਅੱਕੇ ਪਏ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਅਸੀਂ ਖੜੇ ਹਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਮੰਡੀ ਕਲਾਂ। ਤੁਹਾਨੂੰ ਪਤਾ ਕਿ ਪਿਛਲੇ ਦਿਨੀ ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰਕੇ ਉਸ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ ਹੈ ਤੇ ਉਸ ਦੇ ਵਿਰੋਧ ਦੇ ਵਿੱਚ ਸਰਕਾਰ ਦਾ ਜਿਹੜਾ ਪੁਤਲਾ ਸਾੜਿਆ ਜਾ ਰਿਹਾ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ। ਮੈਂ ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਇੱਧਰ ਜਿਹੜਾ ਪੁਤਲੇ ਤੇ ਨਿਗਾਹ ਮਰਵਾਈ ਜਾਵੇ, ਫਿਰ ਕਰਦੇ ਹਾਂ ਗੱਲਬਾਤ ਆਪਾਂ ਵੀ ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਉਂ ਪੁਤਲਾ ਸਾੜਿਆ ਜਾ ਰਿਹਾ?
ਜਿਹੜੀ ਮੌਕੇ ਦੀ ਪੰਜਾਬ ਸਰਕਾਰ ਆ, ਇਹ ਇੱਕ ਆਮ ਆਦਮੀ ਪਾਰਟੀ ਸਰਕਾਰ ਆਪਣੀ ਆਪ ਦੀ ਪਾਰਟੀ ਸਰਕਾਰ ਕਹਿੰਦੀ ਸੀ। ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਸੀ ਲੋਕਾਂ ਦੀ ਸਰਕਾਰ ਆ, ਆਮ ਪਾਰਟੀ ਦੀ ਸਰਕਾਰ ਆ, ਪਰ ਇਹ ਕੋਈ ਆਮ ਪਾਰਟੀ ਨਹੀਂ, ਇਹ ਖਾਸ ਪਾਰਟੀ ਆ, ਆਪਦੀ ਰਹਿ ਗਈ ਇਹ, ਇਕੱਲੇ ਆਪਦਿਆਂ ਵਾਸਤੇ। ਜੇ ਕੋਈ ਸਾਡੀ ਨੌਜਵਾਨ ਆਪਦੀ ਜਵਾਨੀਆਂ ਨੂੰ, ਆਪਦੇ ਹੱਕਾਂ ਨੂੰ ਲੈ ਕੇ ਉੱਠਦਾ ਤਾਂ ਉਹਨੂੰ ਝੂਠੇ ਪਰਚੇ ਦਰਜ ਕਰਕੇ, ਜਿਹੜੇ ਮਤਲਬ ਕੋਈ ਗੱਲਬਾਤ ਵੀ ਨਹੀਂ ਹੁੰਦੀ ਜਿਹੜੇ ਤਰ੍ਹਾਂ ਦੀ, ਉਹ ਪਾ ਕੇ ਸਾਡੇ ਨੌਜਵਾਨਾਂ ਨੂੰ ਥਾਣਿਆਂ ਤੇ ਜੇਲ੍ਹਾਂ 'ਚ ਡੱਕਿਆ ਜਾ ਰਿਹਾ।
ਇਹ ਕਿਸਾਨ ਯੂਨੀਅਨ ਵੱਲੋਂ ਆ ਜਾਂ ਪਿੰਡ ਦੇ ਨੌਜਵਾਨਾਂ ਵੱਲੋਂ, ਕੀ ਕਿਵੇਂ?
ਇਹ ਪਿੰਡ ਮੰਡੀ ਕਲਾਂ ਨੂੰ ਆ ਪੂਰੇ ਨੂੰ, ਜਿਹਦੇ ਵਿੱਚ ਸਾਰਾ ਪਿੰਡ ਆ ਗਿਆ ਜੀ, ਸਾਰੀਆਂ ਸਾਡੇ ਸਤਿਕਾਰਯੋਗ ਜਥੇਬੰਦੀਆਂ ਆ ਗਈਆਂ।
ਜੀ।
ਹਾਂ, ਇਹ ਅਸੀਂ ਜਿਹੜੇ ਸਾਡੇ ਜਿਵੇਂ ਸਾਡੇ ਵੀਰ bhana Sidhu ਜੀ, ਉਹਨੂੰ ਜਾਣੀ ਕਿ ਕਈ ਵਾਰ ਜਲੀਲ ਕੀਤਾ ਗਿਆ ਬਿਨਾਂ ਗੱਲਬਾਤ ਤੋਂ, ਕਿਉਂਕਿ ਜੇ ਕੋਈ ਆਪਣੇ ਜੇ ਉਹਦੇ ਤੇ ਕੋਈ ਦੋਸ਼ ਲਾਉਣਾ ਸੀ, ਬਲੇਮ ਲਾਉਣਾ ਸੀ, ਕੋਈ ਲਾਉਣਾ ਸੀ ਕਰੋੜਾਂ ਦੇ ਹਿਸਾਬ ਨਾਲ ਵੀ ਇਹਨੇ ਕਰੋੜਾਂ ਦੀ ਕੋਈ ਮਤਲਬ ਫਰੌਤੀਆਂ ਮੰਗੀਆਂ ਨੇ, 10,000 ਦੀ ਕਾਹਦੀ ਕੀ ਗੱਲਬਾਤ ਆ ਉਹ, ਮਤਲਬ ਉਹਨੇ ਤਾਂ 70-70 ਲੱਖ ਰੁਪਈਆ ਬੰਦੇ ਨੇ ਵਾਪਸ ਕਰਵਾਤਾ। ਤੇ ਜੇ ਮੰਗਣਾ ਹੁੰਦਾ ਕੋਈ ਉਹਨਾਂ ਤੋਂ ਮੰਗਦਾ। ਤੇ ਦੂਜੀ ਗੱਲ ਜਿਹੜੀ ਆ ਚੈਨੀਆਂ ਚੂਨੀਆਂ ਦੀ ਰਹਿ ਗਈ, ਘੱਟ ਤੋਂ ਘੱਟ ਮੈਨੂੰ ਇਹਨਾਂ 2-3 ਤੋਲਿਆਂ ਦੀ ਚੈਨੀ ਤਾਂ ਉਹਦੇ ਆਪ ਦੇ ਪਾਈ ਹੁੰਦੀ ਆ। ਆਪਦੇ ਘਰ ਦੇ ਆਪਦੇ ਜਿਹੜੀ ਕਿਰਤ ਬਿਰਤੀ ਮਿਹਨਤ ਦੀ ਕਮਾਈ ਕਰਕੇ।
ਜੀ।
ਹਾਂ, ਇਹ ਤਾਂ ਜਾਣੀ ਕਿ ਬਿਨਾਂ ਗੱਲਬਾਤ ਤੋਂ, ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਸਿਰ ਨਾਮੀਆਂ ਲੱਖਾ ਸਿਧਾਣਾ ਜੀ, ਉਹ ਪਿੰਡਾਂ ਦੇ ਵਿੱਚ ਇੱਕ ਆਪਣੀ ਮਤਲਬ ਕੱਢ ਲਏ ਸੀਗੇ, ਰੈਲੀਆਂ ਕੱਢ ਰਹੇ ਸੀਗੇ ਹੁਣ, ਹਾਂ, ਯਾਤਰਾ ਕੱਢ ਰਹੇ ਸੀ। ਉਹੋ ਜਿਹੀਆਂ ਚੀਜ਼ਾਂ ਨੂੰ ਰੋਕ ਲਾਉਣ ਵਾਸਤੇ ਜਾਂ ਜਿਵੇਂ ਸਾਡੀ ਜਵਾਨੀ ਨੂੰ ਮਤਲਬ ਡਰਾਉਣ ਵਾਸਤੇ ਇਹੋ ਜਿਹੇ ਪਰਚੇ ਸਾਡੇ ਜਵਾਕਾਂ ਤੇ ਪਰਚੇ ਦਰਜ ਕਰ ਰਹੇ ਆ।
ਸਰਕਾਰ ਦੀ ਮਨਸਾ ਕੀ ਲੱਗਦੀ ਹੈ ਤੁਹਾਨੂੰ ਵੀ ਜਿਹੜਾ ਨੌਜਵਾਨੀ ਨੂੰ ਦਬਾਇਆ ਜਾ ਰਿਹਾ, ਡਰਾਇਆ ਜਾ ਰਿਹਾ ਇੱਕ ਤਰ੍ਹਾਂ ਦਾ ਵੀ ਜੇਲ੍ਹਾਂ ਦੇ ਵਿੱਚ ਸੁੱਟ ਕੇ, ਕੀ ਸਰਕਾਰ ਦੀ ਮਨਸਾ ਕੀ ਹੈ?
ਸਰਕਾਰ ਤਾਂ ਜਿਵੇਂ ਪਹਿਲਾਂ ਪਿਛਲੇ ਜਾਂ 84 ਚ ਜਾਂ 92 93 ਚ ਲਾ ਕੇ ਲਾ ਲਓ ਵੀ ਸਾਡੇ ਜਿਹੜਾ ਕੋਈ ਐਂ ਲੋਕਾਂ ਨੂੰ ਬਣਿਆ ਸੀ ਵੀ ਅਸੀਂ ਸਾਡੀ ਆਮ ਦੀ ਆਪ ਪਾਰਟੀ ਸਰਕਾਰ ਬਣਾਈ ਆ, ਵੀ ਜਿਵੇਂ ਅਕਾਲੀ ਦਲ ਤੇ ਕਾਂਗਰਸ ਤੋਂ ਅਤੇ ਹੋਰਾਂ ਤੋਂ ਅੱਕ ਕੇ ਇਹਨਾਂ ਨੇ ਵੋਟਾਂ ਪਾਈਆਂ ਸੀ, ਭੈਣ ਭਰਾਵਾਂ ਨੇ, ਦੇਖੋ ਮੇਰੇ ਅੱਗੇ ਤਾਂ ਨਹੀਂ ਪਾਈਆਂ। ਤੇ ਇਹ ਲੋਕਾਂ ਨੇ ਜਾਣੀ ਕਿ ਵੋਟਾਂ ਪਾਈਆਂ ਸੀ ਵੀ ਅਸੀਂ ਆਪ ਦੀ ਪਾਰਟੀ ਆਪ ਸਰਕਾਰ ਬਣਾਈ ਆ। ਇਹਨਾਂ ਦੀ ਮਨਸਾ ਸੰਸਾ ਇਹ ਹੈ ਵੀ ਸਾਡੀ ਜੋ ਵੀ ਗੱਲਬਾਤ ਆ, ਸਾਡਾ ਆਪ ਦਾ ਦਬਦਬਾ ਜਿਵੇਂ ਪਹਿਲਾਂ ਪੁਰਾਣੀਆਂ ਸਰਕਾਰਾਂ ਨੇ ਬਣਾਇਆ ਸੀ, ਉਵੇਂ ਜੇ ਘਰੇ ਬਣਾਉਣਾ ਚਾਹੁੰਦੇ ਆ।
ਇਹ ਫਿਰ ਭਾਨੇ ਸਿੱਧੂ ਨੂੰ ਦਬਾ ਕਿਉਂ ਰਹੇ ਆ ਵੀ bhana Sidhu ਲੋਕਾਂ ਦੇ ਪੈਸੇ ਵਾਪਸ ਕਰਾ ਰਿਹਾ, ਪਰ ਸਰਕਾਰ ਕਿਉਂ ਨਹੀਂ ਪੈਸੇ ਵਾਪਸ ਕਰਾਉਂਦੀ?
ਜਿਵੇਂ ਕਿ ਸਾਡੀਆਂ ਜਥੇਬੰਦੀਆਂ ਨੇ ਵੀ ਨਾਅਰਾ ਬਣਾਇਆ ਨਾ, ਕਹਿੰਦਾ ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਹੋ ਕੇ ਜਨਤਾ ਇਕੱਠੀ ਸਾਰੀ। ਇਹ ਸਾਨੂੰ ਆਪ ਜਿਹੜੇ ਹੱਕ ਹੈ ਉਹ ਮਤਲਬ ਆਪ ਮੰਗਣੇ ਪੈਣਗੇ। ਸਰਕਾਰਾਂ ਠੀਕ ਆ ਕਿਸੇ ਜ਼ਿੰਮੇਵਾਰ ਬਣਦੀਆਂ ਨੇ। ਹੁਣ ਜਿਵੇਂ ਇਹ ਕਹਿੰਦੇ ਸਾਡੇ 92 92 ਜਿਤਾਏ ਸੀ, ਲੋਕਾਂ ਨੇ ਜਿਤਾਏ ਸੀ। ਉਹ ਲੋਕ ਅੱਜ ਜੇ ਇੱਕ ਨਸ਼ੇ ਦੀ ਗੱਲ ਕਰਦੇ ਆ ਜਾਂ ਜਵਾਨੀ ਬਚਾਉਣ ਦੀ ਗੱਲ ਕਰਦੇ ਆ, ਤਾਂ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਪਾ ਕੇ ਕਿੱਥੇ ਕਿੱਥੇ ਇਹ ਗੱਲਾਂ ਨਸ਼ੇ ਵਾਲਿਆਂ ਤੇ ਕਰਨੀਆਂ ਸੀ ਉਹਨਾਂ ਨੇ, ਜਿਹੜੇ ਸਾਡੇ ਵੱਡੇ ਵੱਡੇ ਤਸਕਰ ਨਸ਼ਿਆਂ ਦੇ ਬੈਠੇ ਆ ਸ਼ਹਿਰਾਂ 'ਚ, ਪਿੰਡਾਂ 'ਚ, ਜਿਹੜੇ ਮਤਲਬ ਜਿਨ੍ਹਾਂ ਦੇ ਉੱਤੋਂ ਹੋ ਸਕਦਾ ਕਿ ਹੈਗਾ ਹੀ ਇਹਨਾਂ ਨੂੰ ਜਾਂਦਾ ਮਹੀਨਾ। ਹਾਂ, ਹੁਣ ਜਵਾਨੀ ਹੈ ਜਿਹੜੀ ਸਾਡੀ, ਕੁਛ ਤਾਂ ਨਸ਼ਿਆਂ ਦੇ ਰਾਹ ਪੈ ਗਈ, ਠੀਕ ਆ, ਤੇ ਪਾਇਆ ਵੀ ਸਰਕਾਰਾਂ ਦੀ ਜ਼ਿੰਮੇਵਾਰ। ਇਹ ਕਹਿੰਦਾ ਸੀ ਉਦੋਂ ਵੀ ਫਲਾਨੀ ਸਰਕਾਰ ਨੇ ਆਹ ਕਰਤਾ, ਭਗਵੰਤ ਮਾਨ ਕਹਿੰਦਾ ਸੀ ਮੁੱਖ ਮੰਤਰੀ ਕੈਪਟਨ ਨੇ ਆਹ ਕਰਤਾ ਤੇ ਬਾਦਲ ਗਿਆ ਨੇ ਆਹ ਕਰਤਾ, ਵੀ ਹੁਣ ਤੂੰ ਸਮਾਰਦਾ ਜਿਹੜਾ ਆਹ ਤੂੰ ਦੇਖ ਲੈ, ਬਿਨਾਂ ਗੱਲਬਾਤ ਤੋਂ ਸਾਡੇ ਨੌਜਵਾਨ ਦੇ ਉੱਤੇ ਬਰਫ਼ ਵਾਲਾ ਪਾਣੀ ਪਾ ਕੇ ਭਾਨੇ ਸਿੱਧੂ ਉੱਤੇ ਉਹਦੀ ਨਜਾਇਜ਼ ਕੁੱਟਮਾਰ ਹੋਈ ਆ, ਬਿਲਕੁਲ ਉਹ ਗਲਤ ਹੋਈ ਆ, ਕੋਈ ਉਹਦੇ ਤੇ ਇਹ ਝੂਠੇ ਦੋਸ਼ ਲਾਏ ਗਏ ਆ।
ਜੀ।
ਹਾਂ,
ਤੁਸੀਂ ਵੀ ਅੱਜ ਕੀੜਿਆਂ ਦੇ ਭੌਣ ਤੇ ਰੱਖੀ ਬੈਠੇ ਹੋ ਜੀ, ਤੁਸੀਂ ਵੀ ਫਿਰ ਕਿਤੇ ਉਹ ਭਾਨੇ ਸਿੱਧੂ ਵਾਲੀ ਬੀੜੀ ਤਾਂ ਨਹੀਂ ਲਾਉਣ ਲੱਗੇ ਵੀ ਉਹ ਤੇ ਬਰਫ਼ ਨਾਲ ਉਹਨੂੰ ਉਹ ਕਰਿਆ?
ਇਹ ਗੱਲ ਸੁਣੋ ਜੀ, ਜਦੋਂ ਇਹ ਨੌਜਵਾਨਾਂ ਨੇ ਅਸੀਂ ਲਿਆ ਕੇ ਰੱਖੀ ਆ, ਇਹ ਕੁਦਰਤ ਵਾਲੀ ਨਹੀਂ ਧਰਾਤੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਕੀੜਿਆਂ ਦੇ ਭੌਣ ਤੇ ਡਿੱਗ ਗਈ। ਇਹ ਤਾਂ ਪਰਮਾਤਮਾ ਜਾਣੀ ਜਾਣਾ, ਉਹਨੇ ਧਰਾਈ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਹਿਸਾਬ ਨਾਲ ਦਬਦਬਾ ਬਣਾਉਣਾ ਚਾਹੁੰਦਾ, ਜਿਵੇਂ ਲੋਕਾਂ ਨੇ ਜਿਵੇਂ ਕਹਿੰਦੇ ਸੀ ਨਾ ਵੀ ਇਹ ਸਿੱਟ ਤੇ ਵੱਡੇ ਵੱਡੇ ਬੋਰਡ ਸਿੱਟ ਤੇ ਫਲਾਣਾ ਸਿੱਟ ਤੇ, ਆਉਣ ਵਾਲੇ ਸਮੇਂ 'ਚ ਲੋਕ ਇਹਨਾਂ ਤੋਂ ਬਹੁਤ ਅੱਕੇ ਪਏ ਆ। ਜੇ ਜਿਹੜੀ ਗੱਲ ਕਰਦੇ ਹਾਂ ਅਸੀਂ ਗੱਲ ਕਰਦੇ ਹਾਂ ਜੀ ਵੀ ਜੇ ਪੰਜਾਬ ਦੇ ਵਿੱਚੋਂ ਬੰਦ ਕਰਨਾ ਤਾਂ ਪਹਿਲਾਂ ਨਸ਼ਾ ਬੰਦ ਕਰੋ। ਜਿਹੜੀਆਂ ਤੁਸੀਂ ਲੋਕਾਂ ਨਾਲ ਵਾਅਦੇ ਕਰੇ ਸੀ ਜਾਂ ਕੋਈ ਦੇਣ ਵਾਸਤੇ ਆਹ ਵੀ ਤੁਹਾਨੂੰ ਨੌਕਰੀਆਂ ਦੇਵਾਂਗੇ ਜਾਂ ਤੁਹਾਨੂੰ ਉਹ ਕਰਾਂਗੇ ਵਾਹ ਕਰਾਂਗੇ, ਜੇ 15 ਮੁੰਡਿਆਂ ਨੂੰ ਨੌਕਰੀ ਦੇਤੀ ਤਾਂ 3-3 ਮਹੀਨੇ ਉਹਦੀਆਂ ਮਤਲਬ ਵੀਡੀਓ ਆਈ ਜਾਂਦੀਆਂ ਨੇ, ਉਹ ਵੀ ਜਾਣੀ ਕਿ ਕੋਈ ਨਹੀਂ। ਸਾਡੇ ਪਿੰਡੋਂ ਤਾਂ ਕੋਈ ਇਹੋ ਜਿਹੀਆਂ ਨੌਕਰੀਆਂ ਮੁੰਡਿਆਂ ਨੂੰ ਮਿਲ ਗਈਆਂ ਨਹੀਂ, ਜਿਹੜੇ ਬੜੇ ਬੜੇ ਮੁੰਡਿਆਂ ਨੇ ਇੱਥੇ MA BEd ਕਰਕੇ ਵਿਚਾਰੇ ਦਿਹਾੜੀਆਂ ਕਰਦੇ ਫਿਰਦੇ ਆ।
ਸਿੱਧੂ ਮੂਸੇਵਾਲੇ ਦੀ ਮਾਤਾ ਨੇ ਟਵੀਟ ਕੀਤਾ ਜੀ, ਉਹਦੀ ਮਾਤਾ ਕਹਿੰਦੀ ਵੀ ਜਿਹੜੇ ਬਰਗਾੜੀ ਵਾਲਾ ਆਪਣਾ ਜਿਹੜੇ ਸਿੰਘ ਸ਼ਹੀਦ ਹੋਏ ਨੇ, ਗੋਲੀਆਂ ਨਾਲ ਮਾਰੀਆਂ ਗਈਆਂ, ਉਹਨਾਂ ਨੂੰ ਤਾਂ ਫੜਿਆ ਨਹੀਂ ਗਿਆ ਹਜੇ ਤੱਕ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਜਾਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਉਹਨਾਂ ਨੂੰ ਨਹੀਂ ਫੜਿਆ ਗਿਆ, ਵੀ ਜਿਹੜੇ ਭਾਨੇ ਸਿੱਧੂ ਵਰਗੇ ਪੰਜਾਬ ਲਈ ਖੜਦੇ ਆ, ਪੰਜਾਬ ਦੇ ਹੱਕਾਂ ਲਈ ਗੱਲ ਕਰਦੇ ਨੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟ ਦਿੱਤਾ।
ਦੇਖੋ ਜੀ, ਜਿਹੜੀ ਬੇਅਦਬੀ ਦੀ ਗੱਲ ਆ, ਬੇਅਦਬੀ ਤਾਂ ਅੱਜ ਵੀ ਹੋ ਰਹੀ ਆ। ਇਹਦੀ ਸਰਕਾਰ 'ਚ ਵੀ ਹੋ ਰਹੀ ਆ। ਕਹਿੰਦਾ ਮੇਰੇ ਸਰਕਾਰ ਦੇ ਵਿੱਚ ਕੋਈ ਧਰਨਾ ਨਹੀਂ ਲੱਗੂਗਾ, ਮੇਰੇ ਸਰਕਾਰ ਦੇ ਵਿੱਚ ਕੋਈ ਰੋਸ ਮੁਜ਼ਾਹਰਾ ਨਹੀਂ ਹੋਊਗਾ। ਇਹਦੇ ਸਰਕਾਰ ਤਾਂ ਸਮਾਂ ਉਦੋਂ ਵੱਧ ਹੁੰਦੇ ਆ। ਫਿਰ ਇਹ ਰੋਕੇ ਮੌਕੇ ਦਾ ਮੁੱਖ ਮੰਤਰੀ ਆ। ਪਹਿਲੀ ਗੱਲ ਤਾਂ ਨਸ਼ਿਆਂ ਵਾਲੇ ਦੇ ਮੁੱਦੇ ਤੇ ਹੀ ਲਾ ਲਓ ਸਭ, ਬੇਅਦਬੀ ਦਾ ਬਹੁਤ ਵੱਡਾ ਇੱਕ ਨਾ, ਜੇ ਹੁਣ ਅੱਜ ਬੇਅਦਬੀਆਂ ਹੋ ਰਹੀਆਂ ਨੇ ਤਾਂ ਜਿਵੇਂ ਸਰਕਾਰਾਂ ਹੀ ਜ਼ਿੰਮੇਵਾਰ ਆ, ਚਾਹੇ ਉਹ ਪਿਛਲੀਆਂ ਹੋਣ ਚਾਹੇ ਅੱਜ ਵਾਲੀਆਂ ਹੋਣ, ਕਿਉਂਕਿ ਗੱਲ ਉਹਦੀ ਮਾਤਾ ਦੀ ਵੀ ਠੀਕ ਆ, ਉਹਦਾ ਕੱਲਾ ਕੱਲਾ ਇੱਕ ਜਿਗਰ ਦਾ ਟੁਕੜਾ ਦੁਨੀਆ ਤੋਂ ਖਤਮ ਹੋ ਗਿਆ। ਮੌਕੇ ਤੇ ਸਰਕਾਰ ਇਹਦੀ ਸੀਗੀ। ਜਿਵੇਂ ਬੇਅਦਬੀ 1 ਜੂਨ 2015 ਨੂੰ ਹੋਈ ਆ, ਉਦੋਂ ਬਾਦਲ ਕੇ ਜ਼ਿੰਮੇਵਾਰ ਸੀ। ਬੇਅਦਬੀ ਹੋਈ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਜੇ ਬੇਅਦਬੀ ਹੋਈ ਆ ਤਾਂ ਮੁੱਦੇ ਬਣੇ, ਠੀਕ ਆ।
ਨਹੀਂ ਨਹੀਂ ਜੀ, ਇਹ ਕਹਿੰਦੇ ਸੀ ਵੀ ਅਸੀਂ ਫੜ ਕੇ ਜੇਲ੍ਹਾਂ 'ਚ ਸਿੱਟਾਂਗੇ, ਵੀ ਸਾਡੀ ਸਰਕਾਰ ਬਣਾਓ। ਇਹਨਾਂ ਨੇ ਵੀ ਕੁਝ ਨਹੀਂ ਕਰਿਆ। ਅਕਾਲੀਆਂ ਨੂੰ ਤਾਂ ਆਪਾਂ ਦੇਖ ਹੀ ਲਿਆ, ਕਾਂਗਰਸੀ ਵੀ ਦੇਖ ਲਏ। ਇਹ ਕਹਿੰਦੇ ਸੀ ਸਾਡੀ ਸਰਕਾਰ ਬਣਾਓ ਵੀ ਅਸੀਂ ਕਰਾਂਗੇ ਕਾਰਵਾਈ।
ਦੇਖੋ ਜੀ, ਸਰਕਾਰ ਤਾਂ ਲੋਕਾਂ ਨੇ ਬਣਾਤੀ, ਕਾਰਵਾਈ ਕਰਨ ਦਾ ਜਿਵੇਂ ਇਹ ਕਹਿੰਦਾ ਵੀ ਥੱਲੇ ਵਾਲਾ ਕੰਮ ਤੁਸੀਂ ਕਰੋ, ਉਤਲਾ ਕੰਮ ਮੈਂ ਕਰੂੰਗਾ। ਉਤਲਾ ਕੰਮ ਹੁਣ ਇਹ ਆਹ ਕਰ ਰਿਹਾ, ਜਿਵੇਂ ਸਾਡੇ ਨੌਜਵਾਨਾਂ ਦੇ ਝੂਠੇ ਪਰਚੇ ਦਰਜ ਕਰਨੇ ਤੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਣਾ। ਮੈਂ ਤਾਂ ਸੁਣਿਆ ਵੀ ਵੀਡੀਓ ਕਾਲ ਵੀ ਕਹਿੰਦਾ ਵੀ ਦਿਖਾਓ ਮੈਨੂੰ ਵੀ ਭਾਨਾ ਫੜ ਲਿਆ। ਇਹੋ ਜਿਹੀਆਂ ਗੱਲਾਂ ਵੀ ਮੌਕੇ ਦਾ ਮੁੱਖ ਮੰਤਰੀ ਇਹ ਕਰ ਰਿਹਾ।
ਜੀ।
ਹਾਂ, ਤੇ ਜਿਹੜੀ ਗੱਲ ਆ ਜਵਾਨੀ ਦੀ ਆ ਜਾਂ ਕਿਸਾਨੀ ਦੀ ਆ ਜਾਂ ਮਤਲਬ ਮਜ਼ਦੂਰੀ ਦੀ ਆ ਜਾਂ ਕੋਈ ਹੋਰ ਆ, ਉਹ ਗੱਲਾਂ ਤਾਂ ਬਾਹਲੀ ਦੂਰ ਰਹਿ ਗਈਆਂ। ਸਾਡੇ ਨਾਲ ਖੜਨ ਦੀਆਂ ਗੱਲਾਂ ਜਾਂ ਆਮ ਲੋਕਾਂ ਨਾਲ, ਮੈਂ ਆਮ ਲੋਕਾਂ ਦਾ ਪੁੱਤ ਆਂ, ਮੈਂ ਆਮ ਘਰਾਂ ਦਾ ਪੁੱਤ ਆਂ, ਮੈਂ ਪੰਜਾਬ ਦਾ ਪੁੱਤ ਆਂ। ਜੇ ਤੂੰ ਪੰਜਾਬ ਦਾ ਪੁੱਤ ਆਂ ਤਾਂ ਸਾਡੇ ਜਵਾਨਾਂ ਨੂੰ ਜਿਹੜਾ ਤੂੰ ਚੱਕ ਚੱਕ ਕੇ ਜੇਲ੍ਹਾਂ 'ਚ ਡੱਕੀ ਜਾਂਦਾ, ਫਿਰ ਇਹ ਆਪਦੇ ਕਰ ਦਿੰਦੇ ਆ। ਉਹ ਮਤਲਬ ਕਈ ਵਾਰੀ ਮੈਂ ਹੋਰ ਵੀ ਵੀਡੀਓ ਦੇ ਵਿੱਚ ਉਹ ਸ਼ੇਅਰ ਬੋਲਿਆ, ਇਹਨਾਂ ਤੇ ਆ ਕੇ ਢੁਕਦਾ, मुझे अपने ने लूटा गैरों में कहाँ दम था, मेरी किश्ती वहां डूबी जहां पानी कम था। ਅੱਜ ਡੁਬਾਉਂਦੇ ਆ ਕਿਸ਼ਤੀਆਂ ਇਹ, ਪਹਿਲਾਂ ਤਾਂ ਨਸ਼ੇ ਵਾਲੇ 'ਚ ਡੁਬੋਈ ਜਾਂਦੇ ਆ, ਫਿਰ ਜੇ ਕੋਈ ਸਾਡੀ ਆਵਾਜ਼ ਨੂੰ ਬੁਲੰਦ ਕਰਦਾ, ਬੋਲਣਾ ਚਾਹੁੰਦਾ ਵੀ ਸਾਡੇ ਬੱਚੇ ਬਾਹਰ ਚਲੇ ਗਏ, ਕੁਛ ਬੱਚੇ ਸਾਡੇ ਇੱਥੇ ਨਸ਼ਿਆਂ 'ਚ ਮਰੀ ਜਾਂਦੇ ਆ, ਤਾਂ ਫਿਰ ਅੱਜ ਇਹ ਸਾਨੂੰ ਜੇਲ੍ਹਾਂ 'ਚ ਫੜ ਫੜ ਲਾਉਂਦੇ ਆ ਜੀ। ਹਾਂ, ਇਹ ਮੌਕੇ ਦਾ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰ।
ਇਹ ਤਾਂ ਕਹਿੰਦੇ ਸੀ ਵੀ ਬਾਹਰੋਂ ਆਉਣਗੇ, ਜਿਹੜੇ ਬਾਹਰ ਗਏ ਵੇ ਨੇ ਉਹ ਵਾਪਸ ਆਉਣਗੇ। ਹੁਣ ਇਦੂੰ ਬਾਅਦ ਅੱਕੇ ਵੇ ਲੋਕ ਬਾਹਰ ਹੀ ਜਾਣਗੇ, ਨਹੀਂ ਤਾਂ ਇਹ ਜੇਲ੍ਹਾਂ 'ਚ ਫੜ ਕੇ ਸਿੱਟ ਦੇਣਗੇ।
ਦੇਖੋ ਜੀ, ਬਾਹਰ ਵੀ ਜਾਈ ਜਾਂਦੇ ਆ, ਤੇ ਜੇ ਅੱਜ ਮਹਿੰਗਾਈ ਦੀ ਗੱਲ ਵੀ ਲਾ ਲਈਏ ਨਾਲ ਸਾਰੇ ਕਾਸੇ ਦੀ, ਤਾਂ ਇੱਥੇ ਜਿਹੜੀਆਂ ਮਤਲਬ ਨੌਜਵਾਨਾਂ ਨੇ ਫਾਹੇ ਲੈ ਕੇ ਮਰ ਗਏ, ਉਹ ਵੀ ਇਹ ਜ਼ਿੰਮੇਵਾਰ ਆ। ਉਹ ਸਾਡੇ ਉਹ ਭੇਟ ਚੜ੍ਹ ਗਏ, ਕੁਛ ਨਸ਼ਿਆਂ 'ਚ ਚੜ੍ਹ ਗਏ, ਕੁਛ ਬਾਹਰ ਤੁਰੇ ਗਏ, ਜਹਾਜ਼ ਚੜ੍ਹ ਗਏ। ਹੁਣ ਜਿਹੜੇ ਸਾਡੇ ਕੋਲ ਰਹਿ ਕੀ ਗਿਆ ਪੱਲੇ? ਹੁਣ ਤਾਂ ਇਕੱਲੇ ਇੱਥੇ ਪੰਜਾਬ ਦੇ ਵਿੱਚ ਭਈਆਂ ਨੇ ਰਾਜ ਕਰਨਾ, ਮੌਕੇ ਦਾ ਮੁੱਖ ਮੰਤਰੀ ਹੀ ਜ਼ਿੰਮੇਵਾਰ ਆ।
ਜੀ ਪ੍ਰਧਾਨ ਜੀ, ਜਿਵੇਂ ਤੁਸੀਂ ਨਸ਼ੇ ਦੇ ਵਿੱਚ ਵੀ ਕਾਫੀ ਮੁੱਦਾ ਤੁਹਾਡਾ ਪਿੰਡ ਸਰਗਰਮ ਰਿਹਾ ਹੈ, ਕਾਫੀ ਤੁਸੀਂ ਨਸ਼ੇ ਤਸਕਰਾਂ ਨੂੰ ਫੜਿਆ ਵੀ ਹੈ ਤੇ ਤੁਹਾਡੇ ਪਿੰਡ ਦੇ ਪਰਚੇ ਵੀ ਦਰਜ ਹੋਏ ਨੇ। ਕਿਵੇਂ ਲੱਗਦਾ ਸਰਕਾਰਾਂ ਧੱਕਾ ਕਰ ਰਹੀਆਂ?
ਇਹ ਤਾਂ ਪਤਾ ਹੀ ਹੈ ਜੀ, ਦੀਂਹਦਾ ਹੀ ਹੈ ਵੀ ਸਰਕਾਰਾਂ ਧੱਕਾ ਕਰ ਰਹੀਆਂ। ਇਹ ਅਸਲ ਵਿੱਚ ਆਰਐਸਐਸ ਦੀ ਸਰਕਾਰ ਹੈ, ਆਰਐਸਐਸ ਦਿੱਲੀ ਦੀ ਸਰਕਾਰ ਹੈ, ਦਿੱਲੀ ਦੇ ਇਸ਼ਾਰੇ ਤੇ ਚੱਲਦੀ ਹੈ। ਆਰਐਸਐਸ ਨੂੰ ਪਹਿਲਾਂ ਐਂ ਸੀਗਾ ਵੀ ਪਹਿਲਾਂ ਕਾਂਗਰਸ ਦਾ ਮੁੱਖ ਮੰਤਰੀ ਰਿਹਾ ਇੱਥੇ, ਕਾਂਗਰਸ ਦੀ ਬਹੁਤ ਬੜੀ ਸਰਕਾਰ ਬਣੀ, ਪ੍ਰਕਾਸ਼ ਸਿੰਘ ਬਾਦਲ ਰਿਹਾ। ਉਹ ਤਾਂ ਐਂ ਕਹਿੰਦੇ ਆ ਦਿੱਲੀ ਵਾਲੇ ਤਾਂ ਵੀ ਸਿੱਖਾਂ ਦਾ ਨੁਕਸਾਨ ਕਿਹੜਾ ਵੱਧ ਕਰਕੇ ਦਿਖਾਉਂਦਾ ਹੈ, ਉਹੀ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਹੋਊ।
ਇੱਕ ਪਾਸੇ ਤਾਂ ਇਹ ਕਹੀ ਜਾਂਦੇ ਆ ਵੀ ਸਾਡੀ ਆ ਕੱਲ 26 ਜਨਵਰੀ ਲੰਘ ਕੇ ਹਟੀ ਹੈ, ਝੰਡਾ ਲਹਿਰਾਇਆ ਵੀ ਸਾਡਾ 26 ਜਨਵਰੀ 'ਚ ਕੋਈ ਵੀ ਸਾਡੀ ਝਾਕੀ ਨਹੀਂ ਲਿੱਤੀ। ਦੂਜੇ ਪਾਸੇ ਮੁੱਖ ਮੰਤਰੀ ਆਪਣਾ ਪੰਜਾਬ ਦੇ ਨੁਮਾਇੰਦੇ ਬੋਲਦੇ ਆ, ਕੱਲ ਮੈਂ ਦੇਖੀ ਜਾਂਦੇ ਟੀਵੀ ਤੇ, ਉਹ ਕਹਿੰਦੇ ਵੀ ਅਸੀਂ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਸਿੱਖਾਂ ਨੇ ਮੁਲਕ ਨੂੰ ਆਜ਼ਾਦ ਕਰਾਇਆ ਤੇ ਉਦੋਂ ਪਹਿਲਾਂ ਕਿ ਸਾਡੇ ਕਿ ਮੁਲਕ ਦੇ ਲੋਕਾਂ ਨੂੰ ਕਿ ਸਮੇਂ ਦੀ ਸਰਕਾਰ, ਅੰਗਰੇਜ਼ ਸਰਕਾਰ ਕੇ ਕਾਲੇ ਪਾਣੀ ਭੇਜ ਦਿੰਦੀ ਸੀ।
ਜੀ।
ਤੇ ਦੇਖੋ ਹੁਣ ਆਹ ਮੁੱਖ ਮੰਤਰੀ ਆਇਆ, ਸਾਡੇ ਸਿੰਘ ਅੰਮ੍ਰਿਤਪਾਲ ਵਰਗੇ ਕਾਲੇ ਪਾਣੀ ਬੈਠੇ ਆ ਸ਼ਾਮ ਦੀ ਜੇਲ੍ਹ 'ਚ। ਹਾਂ, ਇਹ ਤਾਂ ਕਹਿੰਦੇ ਆ ਵੀ ਜਿਹੜਾ ਸਭ ਤੋਂ ਵੱਧ ਸਿੱਖਾਂ ਦਾ ਨੁਕਸਾਨ ਕਰੂ। ਆਰਐਸਐਸ ਦੀ ਸਰਕਾਰ ਹੈ, ਅਸੀਂ ਆਰਐਸਐਸ ਦੀ ਕਹਾਂਗੇ। ਜਿੰਨਾ ਵੀ ਆ ਮੁੰਡਿਆਂ ਨੂੰ ਚੱਕ ਕੇ ਇਹ ਤਾਂ ਐਂ ਦਿਖਾਉਂਦਾ ਵੀ ਬਾਦਲ ਕਹਿੰਦੇ ਬਹੁਤ ਜ਼ਿਆਦਾ ਸਿੱਖ ਧਰਮ ਦਾ ਨੁਕਸਾਨ ਕਰਿਆ, ਧਰਮ ਦਾ ਵੀ ਕਰਿਆ, ਮੁੰਡਿਆਂ ਦਾ ਵੀ ਕਰਿਆ, ਤੇ ਕਾਂਗਰਸ ਨੇ ਕਰਿਆ, ਮੁੱਖ ਮੰਤਰੀ ਬੇਅੰਤ ਨੇ ਕਰਿਆ ਬਹੁਤ ਜ਼ਿਆਦਾ, ਬੁੱਚੜ ਮੁੱਖ ਮੰਤਰੀ ਕਹਿੰਦੇ ਸੀ, ਇਹ ਉਦੋਂ ਵੀ ਜ਼ਿਆਦਾ ਬੁੱਚੜ ਦਾ ਰੋਲ ਨਿਭਾ ਰਿਹਾ ਮੁੱਖ ਮੰਤਰੀ। ਹੁਣ ਨੌਜਵਾਨ ਮੁੰਡੇ ਕੁਛ ਤਾਂ ਕੈਨੇਡਾ ਅਮਰੀਕਾ ਵਗ ਗਏ। ਦੇਖੋ ਇਹਨਾਂ ਦਾ ਕੱਲ੍ਹ ਹੀ ਡਿਬੇਟ ਤੇ ਬੈਠਾ ਸੀ ਇੱਕ ਪ੍ਰਵਕਤਾ ਇਹਨਾਂ ਦਾ ਬੀਜੇਪੀ ਦਾ, ਜਦੋਂ ਕਿਹਾ ਵੀ ਕੈਨੇਡਾ ਦਾ ਪ੍ਰਧਾਨ ਮੰਤਰੀ ਵੀ ਐਂ ਕਰ ਰਿਹਾ ਵੀ ਉੱਥੇ ਨਿੱਜਰ ਦਾ ਕਤਲ ਹੋ ਗਿਆ, ਫਲਾਨਾ ਹੋ ਗਿਆ, ਉਹ ਕਹਿੰਦਾ ਵੀ ਕੈਨੇਡਾ 'ਚ ਤਾਂ ਸਭ ਤੋਂ ਵੱਧ ਸਿੱਖ ਨੌਜਵਾਨ ਬੈਠੇ ਆ। ਉਹ ਕਹਿੰਦਾ ਕੈਨੇਡਾ 'ਚ ਤਾਂ ਸਾਡੇ ਅੱਤਵਾਦੀ ਬੈਠੇ ਆ, ਸਾਨੂੰ ਤਾਂ ਇਹ ਅੱਤਵਾਦੀ ਦੱਸਦੇ ਆ, ਤੇ ਅਸੀਂ ਕਹਿੰਦੇ ਵੀ ਸਾਡੀ ਝਾਕੀ ਪਾਓ। ਤੇ ਜਿਹੜਾ ਝਾਕੀ ਪਵਾਉਣ ਵਾਲਾ ਉਹ ਵੀ ਬੁੱਚੜ ਹੈ ਮੁੱਖ ਮੰਤਰੀ ਸਾਡੇ ਸਿੱਖਾਂ ਵਾਸਤੇ। ਸਭ ਤੋਂ ਵੱਧ ਸਿੱਖਾਂ ਦਾ ਨੁਕਸਾਨ ਕਰਕੇ ਇਹ ਮੁੱਖ ਮੰਤਰੀ ਜਿਹੜਾ ਕਿ ਸਿੱਖਾਂ ਦਾ ਨੁਕਸਾਨ ਕਰਦਾ ਹੈ, ਸਮੇਂ-ਸਮੇਂ ਤੇ ਸਰਕਾਰਾਂ ਨੇ ਕਰਿਆ, ਰਾਜੀਵ ਗਾਂਧੀ ਨੇ ਕਰਿਆ ਸੀ, 350 ਤੋਂ ਉੱਪਰ ਐਮਪੀ ਜਿਤਾ ਕੇ ਲੈ ਗਿਆ ਸੀ। ਤੇ ਫਿਰ ਇਹਨੇ ਕਰਿਆ, ਮੋਦੀ ਨੇ ਕਰਿਆ, ਮੋਦੀ ਨੇ ਉਦੋਂ ਆਪਣਾ ਬਾਲਾਕੋਟ ਵਾਲਾ ਕਰਿਆ, ਉਦੋਂ ਇਹਨੇ ਸਰਕਾਰ ਬਣਾਈ ਆ ਦੁਬਾਰੇ। ਫਿਰ ਹੁਣ ਇਹ ਕਹਿੰਦਾ ਵੀ ਜ਼ਿਆਦਾ ਜੇ ਮੈਂ ਕਰੂੰਗਾ ਤੇ ਸਾਡਾ ਕੇਜਰੀਵਾਲ ਪ੍ਰਧਾਨ ਮੰਤਰੀ ਬਣੂ। ਇਹ ਸਾਡੇ ਨੌਜਵਾਨਾਂ ਦਾ ਨੁਕਸਾਨ ਕਰਨਾ। ਕੁਛ ਤਾਂ ਕੈਨੇਡਾ ਅਮਰੀਕਾ 'ਚ ਵਗ ਗਏ, ਬਾਹਰਲੇ ਦੇਸ਼ਾਂ 'ਚ ਹੋਰ ਕੰਟਰੀਆਂ 'ਚ ਬੈਠੇ ਬਹੁਤ ਜ਼ਿਆਦੇ, ਜਿੰਨੇ ਕੁ ਰਹਿ ਗਏ ਕੁਛ ਨਸ਼ੇ 'ਚ ਲਪੇਟ ਤੇ। ਦੇਖੋ ਬੰਦਰਗਾਹ ਤੇ ਟਨਾਂ ਦੇ ਹਿਸਾਬ ਨਾਲ ਨਸ਼ਾ ਲਿਆ, ਆਪਾਂ ਰੋਜ਼ ਪਾਕਿਸਤਾਨ ਦੇ ਸਿਰ ਲਾਉਂਦੇ ਹਾਂ ਨਸ਼ਾ, ਪਰ ਬੰਦਰਗਾਹ ਤੇ ਰਿਹਾ ਉਹ ਨਸ਼ੇ ਦਾ ਹਜੇ ਤੱਕ ਕੋਈ ਉੱਗ ਸੁੱਗ ਨਹੀਂ ਨਿਕਲੀ ਵੀ ਕਿਹਨੇ ਲਿਆਂਦਾ। ਰੋਜ਼ ਕਹਿੰਦੇ ਡਰਾਉਣ ਆਉਂਦਾ, ਐਂ ਕਰਦਾ ਐਂ ਕਰਦਾ। ਇਹ ਸਾਰਾ ਕੁਝ ਪੰਜਾਬ ਨੂੰ ਖਤਮ ਕਰਨ ਵਾਸਤੇ ਹੈ। ਪਰ ਇੱਕ ਗੱਲ ਇਹਨੂੰ ਸੋਚ ਲੈਣੀ ਚਾਹੀਦੀ ਹੈ, ਨਾ ਤਾਂ ਅੱਜ ਤੱਕ ਸਿੱਖ ਖਤਮ ਹੋਇਆ ਨਾ ਹੋਣਾ। ਕਿੰਨੇ ਚੱਕ ਕੇ ਮਰਜ਼ੀ ਮੁੰਡਿਆਂ ਤੇ ਝੂਠੇ ਪਰਚੇ ਕਰਕੇ ਪਾ ਦੇ। ਪੁਲਿਸ ਨੂੰ ਵੀ ਸੋਚ ਲੈਣੀ ਚਾਹੀਦੀ ਹੈ ਵੀ ਬਿਨਾਂ ਮਤਲਬ ਤੋਂ ਇਸ ਲੋੜ ਦਾ ਪੁਲਿਸ ਨੂੰ ਵੀ ਪਿੱਛੇ ਹਟਣਾ ਚਾਹੀਦਾ ਵੀ ਜਿਵੇਂ ਸਰਕਾਰਾਂ ਸਮੇਂ ਦੀਆਂ ਕਰਾਉਂਦੀਆਂ ਰਹੀਆਂ ਤੇ ਪਰ ਬਾਅਦ ਵਿੱਚ ਭੁਗਤਣਾ ਵੀ ਪਿਆ, ਤੇ ਨਹੀਂ ਤਾਂ ਵਾਹਿਗੁਰੂ ਵੀ ਨਿਗਾਹ ਰੱਖਦਾ। ਸਾਡਾ ਵੋਟਾਂ ਵਾਲੇ ਨਾਲ ਚਾਹੇ ਲੈਣ ਦੇਣ ਕੋਈ ਨਹੀਂ, ਸਾਡਾ ਕੋਈ ਸੰਬੰਧ ਨਹੀਂ। ਅਸੀਂ ਪਿੰਡ ਤੌਰ ਤੇ ਅੱਜ ਕੋਈ ਜੇ ਨੌਜਵਾਨਾਂ ਨਾਲ ਧੱਕਾ ਹੁੰਦਾ, ਅਸੀਂ ਆਪਦੇ ਪਿੰਡ ਮੰਡੀ ਕਲਾਂ ਬੰਨੂ, ਅਸੀਂ ਸਾਰੇ ਇਕੱਠੇ ਹਾਂ, ਅਸੀਂ ਖੜੇ ਹਾਂ।
ਜੀ। ਤੇ 29 ਤਰੀਕ ਨੂੰ ਤੁਸੀਂ ਪਹੁੰਚ ਰਹੇ ਹੋ ਜੀ ਉਹਦੇ ਕੋਟ ਦੁੰਨੇ ਪਿੰਡ ਇਕੱਠ ਰੱਖਿਆ ਹੋਇਆ?
ਇਕੱਠ ਦਾ ਉਹ ਆਮ ਹੀ ਲੋਕ ਪਹੁੰਚਣਗੇ ਸਾਰੇ ਪਿੰਡਾਂ 'ਚ।
ਜੀ।
ਹਾਂ ਹਾਂ ਪਹੁੰਚਣਗੇ, ਸਾਡਾ ਪਿੰਡ ਸਭ ਤੋਂ ਵੱਧ ਜਾਊਗਾ ਉੱਥੇ ਕੋਟ ਦੁੰਨੇ। ਹਾਂ, ਉਹ ਜੇ ਕਿਸੇ ਨਾਲ ਧੱਕਾ ਹੁੰਦਾ ਖੜਾਂਗੇ ਨਾਲ ਕੋਈ ਗੱਲ ਨਹੀਂ।
ਜੀ। ਜੀ, ਦੋਸਤੋ, ਇਹ ਸੀਗੇ ਮੰਡੀ ਕਲਾਂ ਪਿੰਡ ਦੇ ਨਿਵਾਸੀ ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜਾ ਅਰਥੀ ਫੂਕੀ ਜਾ ਰਹੀ ਆ ਭਾਨੇ ਸਿੱਧੂ ਨੂੰ ਗ੍ਰਿਫਤਾਰੀ ਨੂੰ ਲੈ ਕੇ, ਤੇ 29 ਤਰੀਕ ਨੂੰ ਕਾਲ ਦਿੱਤੀ ਆ, ਕਹਿੰਦੇ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਵੱਡੀ ਗਿਣਤੀ ਦੇ ਵਿੱਚ ਇਕੱਠ ਕਰੋ ਤੇ ਤਾਂ ਜੋ ਸਰਕਾਰ ਨੂੰ ਸੀਸਾ ਦਿਖਾਇਆ ਜਾ ਸਕੇ ਤੇ ਨੌਜਵਾਨ ਭਾਨੇ ਸਿੱਧੂ ਨੂੰ ਰਿਹਾ ਕਰਵਾਇਆ ਜਾਵੇ। ਸਤਿ ਸ਼੍ਰੀ ਅਕਾਲ ਜੀ।